ਰਾਣੀ ਹੈ ਜੀ।
ਕਿਹੜਾ ਬਸਤੀ ਹੈ, ਕਿਹੜਾ ਮਹੱਲਾ ਹੈ?
ਸੁੰਦਰ ਬਸਤੀ ਹੈ ਜੀ।
ਤੁਹਾਡਾ ਮਕਾਨ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ ਮਕਾਨ ਦੇ?
ਜੀ, ਡਿੱਗਣ ਵਾਲਾ ਹੋ ਰਿਹਾ ਜੀ।
ਹੂੰ ਕਿੰਨੇ ਸਾਲ ਦੇ ਬਣਾਇਆ ਮਕਾਨ ਪਹਿਲਾਂ ਇਹ?
ਇਹਨੂੰ ਤਾਂ ਕਾਫੀ ਸਾਲ ਹੋ ਗਏ ਜੀ, ਤੀਹ ਸਾਲ ਹੋ ਗਏ।
ਤੀਹ ਸਾਲ ਵਾਂਗੂ ਹੋ ਗਏ।
ਹਾਂਜੀ।
ਕਿੰਨੇ ਮੈਂਬਰ ਰਹਿੰਦੇ ਨੇ ਇੱਥੇ?
ਇੱਥੇ ਛੇ।
ਛੇ ਮੈਂਬਰ। ਕਮਰੇ ਕਿੰਨੇ ਨੇ?
ਹਾਂਜੀ। ਦੋ।
ਬਾਥਰੂਮ, ਰਸੋਈ ਵਗੈਰਾ ਹੈਗੇ ਨੇ ਕਿ ਜਾਂ ਬਣਾਈ ਨਹੀਂ ਹੈਗੀ, ਕੁਛ ਨਹੀਂ ਹੈਗਾ?
ਨਾ ਜੀ, ਹੈ ਨਹੀਂ।
ਫਿਰ ਰਹਿਣ ਦਾ ਸੇਵਾ ਜਿਹੜਾ ਹੈਗਾ ਤੁਹਾਡਾ, ਜਿਵੇਂ ਬਰਸਾਤ ਹੋ ਰਹੀ ਹੈ ਅੱਜ ਕੱਲ੍ਹ, ਮੌਸਮ ਖਰਾਬ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਮੌਸਮ ਦੇ, ਬਰਸਾਤ ਦੇ?
ਹਾਂਜੀ। ਜੀ, ਬਹੁਤ ਹੀ ਹਾਲਤ ਮਾੜੇ ਨੇ ਜੀ।
ਹੂੰ ਪਾਣੀ ਵੜਦਾ ਅੰਦਰ?
ਹਾਂਜੀ ਜੀ, ਇਹ ਬਾਲਟੀਆਂ ਨਾਲ ਕੱਢਦੇ ਹਾਂ।
ਵੜਦੇ ਆ।
ਹੂੰ।
ਕੋਈ ਪੈਸਾ ਨਹੀਂ ਮਿਲਿਆ ਕੋਈ ਸਰਕਾਰ ਵੱਲੋਂ ਕੋਈ ਮਦਦ?
ਨਾ ਜੀ।
ਛੱਤ ਕਿੰਨੀ ਕੁ ਪੁਰਾਣੀ ਹੈ ਇਹ?
ਤੀਹ ਸਾਲ ਪੁਰਾਣੀ।
ਪੁਰਾਣੀ ਹੈ।
ਹਾਂਜੀ।
ਜਿਵੇਂ ਅੰਦਰ ਸੌਂਦੇ ਹੋ, ਡਰ ਨਹੀਂ ਲੱਗਦਾ ਰਾਤ ਨੂੰ?
ਲੱਗਦਾ ਹੈ ਜੀ।
ਹਾਂ, ਕੋਈ ਹੋਰ ਮਕਾਨ ਕਿਸ ਤਰ੍ਹਾਂ, ਜਿਵੇਂ ਕੋਈ ਪਲਾਟ ਜਾਂ ਕੋਈ ਦੁਕਾਨ, ਕੋਈ ਆਪਣਾ ਕੁਛ ਨਹੀਂ ਹੈਗਾ ਆਪਣੇ ਕੋਲ?
ਨਾ ਜੀ ਨਾ, ਕੁਛ ਨਹੀਂ।
ਇਹੀ ਮਕਾਨ। ਕੰਮ ਕੀ ਕਰਦੇ ਹੋ ਤੁਸੀਂ?
ਇਹੀ ਇਹ ਦਿਹਾੜੀ ਮਜ਼ਦੂਰੀ ਕਰਦੇ ਹਾਂ ਜੀ।
ਅੱਛਾ, ਕੌਣ ਕੌਣ ਨੇ ਤੁਹਾਡੇ ਦੇ ਵਿੱਚ ਪਰਿਵਾਰ ਦੇ ਮੈਂਬਰ ਦੇ ਵਿੱਚ?
ਦੋ ਬੇਟੇ ਨੇ, ਇੱਕ ਬੇਟੀ ਹੈ।
ਹੂੰ ਤੁਹਾਡਾ ਘਰ ਵਾਲਾ?
ਹਾਂਜੀ। ਹਾਂਜੀ, ਬੇਟੇ ਵੀ ਦਿਹਾੜੀ ਕਰਦੇ ਨੇ।
ਪੜ੍ਹਦੇ ਆ ਬੱਚੇ ਆਪਣੇ?
ਨਹੀਂ ਜੀ।
ਕੋਈ ਨਹੀਂ ਪੜ੍ਹਦਾ ਹੈਗਾ।
ਨਾ।
ਵੀ ਫਾਰਮ ਭਰੇ ਨੇ ਸਰਕਾਰ ਕੋਲੋਂ ਪ- ਪੈਸੇ ਲੈਣ ਵਾਸਤੇ?
ਹਾਂਜੀ, ਭਰੇ ਦੇ, ਦੋ ਵਾਰੀ ਭਰੇ ਤੇ ਜੀ। ਪਤਾ ਨਹੀਂ ਨਾ ਜੀ।
ਮਿਲਿਆ ਕੁਛ ਤੁਹਾਨੂੰ? ਕੁਛ ਨਹੀਂ ਮਿਲਿਆ ਹਾਲੇ?
ਕੁਛ ਨਹੀਂ ਮਿਲਿਆ ਹਲੇ।
ਹੁਣ ਦੁਬਾਰਾ ਭਰੇ ਨੇ?
ਇੱਕ ਵਾਰੀ ਹੁਣ ਦੁਬਾਰਾ ਭਰੇ ਤੇ ਜੀ, ਹੁਣ ਵੀ ਨਹੀਂ ਹਲੇ ਆਏ ਨਹੀਂ।
ਕੁਛ ਨਹੀਂ ਮਿਲਿਆ ਹਾਲੇ ਤੱਕ।
ਨਾ ਜੀ, ਹਜੇ ਤੱਕ ਕੁਛ ਨਹੀਂ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਜੀ, ਸਾਡੀ ਜਗ੍ਹਾ ਬਣ ਜਾਏ। ਜੇ ਆਪ ਦੇ ਲੈਵਲ ਤੇ ਬਣਾਉਂਦੇ ਹੁਣ ਨੂੰ ਸਾਡੇ ਲਵੇ ਪੈਸੇ ਹੁੰਦੇ, ਫਿਰ ਬਣਾ ਵੀ ਲੈਂਦੇ। ਕਹਿੰਦੇ ਜੀ ਦੇ ਦਾਂਗੇ।
ਹੂੰ
ਛੱਤਾਂ ਚੋਂਦੀਆਂ ਨੇ ਜੀ, ਪਾਣੀ ਆਉਂਦਾ ਥੱਲੇ, ਥੱਲੋਂ ਕੀ ਵੀ ਆਉਂਦਾ ਜੀ ਗਲੀਆਂ ਚੋਂ।
ਹੂੰ ਫਿਰ ਰਾਤ
ਬਸ ਰਾਤ ਕੱਟਣੀ ਪੈਂਦੀ ਹੈ ਜਰਾ।
ਜਾਗਦੇ ਰਹਿੰਦੇ ਹੋ ਰਾਤ ਨੂੰ? ਡਰ ਵੀ ਲੱਗਦਾ, ਜਾਗਦੇ ਵੀ ਰਹਿੰਦੇ ਹੋ?
ਹੋਰ ਹੋਰ ਰਾਤ ਸਾਰਾ ਰਾਤ ਜਾਗ ਕੇ ਕੱਟੀ ਹੈ।
ਹੂੰ
ਇਹ ਕੁੜੀ ਉੱਧਰ ਪਾਈ ਉਹਦੇ ਕੰਨੀ ਜੀਵਨ।
ਕੀ ਹਾਲਾਤ ਨੇ ਮਕਾਨ ਦੇ? ਤੁਸੀਂ ਰਹਿ ਰਹੇ, ਡਰ ਲੱਗਦਾ ਤੁਹਾਨੂੰ ਇੱਥੇ ਰਹਿੰਦੇ ਸੀ?
ਲੱਗਦਾ ਅੰਕਲ ਡਰ, ਬਹੁਤ ਡਰ ਲੱਗਦਾ ਏ। ਛੱਤਾਂ ਵਿੱਚ ਵੀ ਜਾਂਦੀਆਂ ਨੇ। ਤੀਹ ਸਾਲ ਪੁਰਾਣਾ ਹੋ ਗਿਆ ਘਰ।
ਅੱਛਾ।
ਸਰਕਾਰ ਕਹਿੰਦੀ ਬਣਾ ਦਾਂਗੇ, ਬਣਾ ਦਾਂਗੇ, ਬਣਦਾ ਹੈ ਨਹੀਂ ਉਹਨਾਂ ਤੋਂ ਕੁਛ ਵੀ।
ਹੂੰ
ਫਾਰਮ ਦੋ ਤਿੰਨ ਵਾਰ ਭਰਾ ਤੇ, ਹਜੇ ਕਹਿੰਦੇ ਲਿਆ ਆਉਣਗੇ ਪੈਸੇ, ਆਉਣਗੇ ਪੈਸੇ, ਹਜੇ ਤੱਕ ਕੁਛ ਵੀ ਨਹੀਂ ਮਿਲਿਆ।
ਆਪਣੇ ਲੈਵਲ ਤੇ ਬਣਾ ਲਓ ਫਿਰ।
ਕੋਸ਼ਿਸ਼ ਕਰੀਏ ਅੰਕਲ, ਪਰ ਜੁੜਦੇ ਹੀ ਨਹੀਂ ਪੈਸੇ, ਨਹੀਂ ਜੁੜਦੇ ਕਿਤੇ ਪਾਸੇ ਵੀ।
ਕੀ ਕੰਮ ਕਰਦੇ ਹੋ ਤੁਸੀਂ ਸਾਰੇ?
ਸਾਰੇ ਦਿਹਾੜੀ ਮਜ਼ਦੂਰੀਆਂ ਨੇ।
ਦਿਹਾੜੀ ਕਰਦੇ, ਆਪਦੇ ਆਪ ਬਣਾ ਨਹੀਂ ਸਕਦੇ?
ਹਾਂਜੀ, ਆਪਦੇ ਆਪ ਬਣਾਉਣੇ ਸੀ।
ਕਿੰਨਾ ਡੂੰਘਾ ਹੈ ਗਲੀ ਤੋਂ ਮਕਾਨ ਤੁਹਾਡਾ ਇਹ?
ਬਹੁਤ ਡੂੰਘਾ ਅੰਕਲ, ਬਹੁਤ ਡੂੰਘਾ ਮਕਾਨ ਆ ਸਾਡਾ ਤਾਂ।
ਡਰ ਲੱਗਦਾ ਰਾਤ ਨੂੰ ਜਿਵੇਂ ਸੌਂਦੇ ਹੋ ਉੱਥੇ?
ਡਰ ਲੱਗਦਾ ਅੰਕਲ, ਮੇਰਾ ਭਾਈ ਸਾਰੀ ਰਾਤ ਜਾਗ ਕੇ ਕੱਟਦਾ ਹੁੰਦਾ ਵੀ ਡਿੱਗ ਗਿਆ ਜੇ ਹੈ ਨਾ, ਜਵਾਕ ਨੇ ਛੋਟੇ ਛੋਟੇ।
ਹੂੰ
ਮੇਰਾ ਇੱਕ ਛੋਟਾ ਭਾਈ ਹੈ ਜੀ, ਉਹ ਵੀ ਬਹੁਤ ਡਰਦਾ ਉਹ ਰਾਤ ਨੂੰ ਉਹਨੂੰ ਮਸਾਂ ਸਵਾਉਂਦੇ ਹਾਂ ਅਸੀਂ ਕਹਿ ਕਹਾ ਕੇ। ਅਤੇ ਸਾਰੀ ਛੱਤਾਂ ਚੋਂਦੀਆਂ ਨੇ ਅੰਦਰੋਂ, ਸਾਰਾ ਕੁਛ ਪੁਰਾਣਾ ਹੋ ਰਿਹਾ, ਸਾਰੇ ਟੁੱਟੀ ਪਈਆਂ ਨੇ।
ਹਾਂ। ਤੇ ਪਾਣੀ ਕਿਵੇਂ?
ਬਾਲਟੀਆਂ ਨਾਲ ਅੰਕਲ, ਕਦੇ ਗਲਾਸਾਂ ਨਾਲ, ਕਦੇ ਡੋਲੂ, ਬਥੇਰੇ ਬਥੇਰੀ ਮਿੱਟੀ ਆ ਜਾਂਦੀ ਅੰਦਰ, ਡੋਲੂਆਂ ਨਾਲ ਕੱਢਦੇ ਹਾਂ, ਬਹੁਤ ਔਖਾ ਲੱਗਦਾ।
ਹੂੰ ਖਾਣਾ ਪੀਣਾ ਜਿਵੇਂ ਬੈਠਣਾ ਉੱਠਣਾ ਔਖਾ ਲੱਗਦਾ ਜਿਵੇਂ ਖਾਣਾ?
ਬਹੁਤ ਔਖਾ ਲੱਗਦਾ ਅੰਕਲ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕੁਛ ਨਹੀਂ ਮੰਗ ਕਰਦੇ, ਸਾਡਾ ਇੱਕ ਘਰ ਪਾ ਦਿਓ ਬਸ। ਪੜ੍ਹਾਈ ਅੰਕਲ ਬਸ ਹਟ ਗਏ ਤੀ, ਬਿਮਾਰ ਜੇ ਹੋ ਗਏ।
ਬਿਮਾਰ ਹੋ ਗਈ ਤੀ ਜੀ।
ਕਿਹੜੀ ਕਲਾਸ ਤੋਂ?
ਅੱਠਵੀਂ 'ਚ।
ਅੱਠਵੀਂ ਚ।
ਅੱਗੇ ਪੜ੍ਹੇ ਨਹੀਂ ਹੈ?
ਅੱਗੇ ਪੜ੍ਹਿਆ।
ਕਦੋਂ ਹਟੇ ਹੋ ਅੱਠਵੀਂ ਚੋਂ?
ਮੈਂ ਦੋ ਹਜ਼ਾਰ ਬਾਈ 'ਚ ਅੰਕਲ।
ਪੜ੍ਹਨਾ ਚਾਹੁੰਦੇ ਹੋ ਅੱਗੇ?
ਹਾਂ, ਪੜ੍ਹ
ਕੀ ਕਰਨਾ ਚਾਹੁੰਦੇ ਹੋ ਪੜ੍ਹ ਕੇ?
ਪੜ੍ਹ ਕੇ ਕੁਛ ਆਪਣੇ ਲਈ ਕਰਨਾ ਚਾਹੁੰਦੇ ਹਾਂ ਜੀ।
ਇਹ ਕ੍ਰਿਸ਼ਨ ਸਿੰਘ ਆ ਜੀ ਇਹਨਾਂ ਦੇ ਬਾਪ ਦਾ ਨਾਂ, ਤੇ ਬਹੁਤ ਮਾੜੇ ਹਾਲਾਤ ਨੇ, ਪਾਣੀ ਵੜ ਜਾਂਦਾ, ਲੋਕਾਂ ਦੇ ਘਰੇ ਜਵਾਕ ਪੈਂਦੇ ਨੇ ਤੇ ਉੱਤੋਂ ਸੱਤ ਡਿੱਗਣ ਵਾਲੀ ਹੈਗੀ।
ਹਾਂਜੀ। ਹਾਂ। ਹੂੰ
ਵੀ ਇਹਨਾਂ ਦਾ ਕੁਛ ਬਣਨਾ ਚਾਹੀਦਾ ਸਰਕਾਰ ਵੱਲੋਂ ਵੀ ਇਹਨਾਂ ਨੂੰ ਵੀ ਦੋ ਤਿੰਨ ਵਾਰੀ ਫਾਰਮ ਭਰਤੇ, ਕੁਛ ਨਹੀਂ ਆਇਆ ਹਜੇ ਤੱਕ। ਵੀ ਇਹਨਾਂ ਦੀ ਮਦਦ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਮਕਾਨ ਪੈਣਾ ਚਾਹੀਦਾ, ਇਹਨਾਂ ਦੇ ਹਾਲਾਤ ਸੁਧਰ ਜਾਣ।
ਮਕਾਨ ਦੇ ਹਾਲਾਤ ਕੀ ਨੇ?
ਮਕਾਨ ਦੇ ਹਾਲਾਤ ਤਾਂ ਇਹੀ ਨੇ ਜੀ, ਬਸ ਪਾਣੀ ਵੜਦਾ ਇੱਧਰੋਂ ਕੰਧਾਂ ਚੋਂ, ਉੱਤੋਂ ਸੱਤ ਚੋਂ, ਬਾਹਰ ਬੀਹੀ ਚੋਂ, ਸਾਰਾ ਕੁਛ ਬੇਕਾਰ ਆ ਬਸ।
ਹੂੰ
ਸਾਰਾ ਦਿਨ ਬਹੁਤ ਜ਼ਿਆਦਾ।
ਉੱਪਰੋਂ ਵੀ ਪਾਣੀ, ਥੱਲੋਂ ਵੀ ਪਾਣੀ, ਬਾਹਲਾ ਜ਼ਿਆਦੇ ਬੁਰੇ ਹਾਲਤ ਨੇ ਇਹਨਾਂ ਦੇ ਤਾਂ।
ਤਾਂ ਸਰਕਾਰ ਮਦਦ ਕਰਨ ਕਿਉਂ ਨਹੀਂ ਕਰਦੀ?
ਵੀ ਸਰਕਾਰ ਮਦਦ ਕਰਨੀ ਚਾਹੀਦੀ ਹੈ ਜੀ। ਇਹਨਾਂ ਨੇ ਫਾਰਮ ਭਰੇ ਨੇ, ਫਾਰਮ ਵੀ ਨਹੀਂ ਕਦੇ ਆਏ।
ਹੂੰ
ਹੁਣ ਇਹਨਾਂ ਨੂੰ ਕੋਈ ਮਦਦ ਦੇਣੀ ਚਾਹੀਦੀ ਹੈ ਵਿਚਾਰਿਆਂ ਨੂੰ। ਇਹ ਗੁਆਂਢੀਆਂ ਦੇ ਘਰੇ ਸੌਂਦੇ ਨੇ ਜਵਾਕ, ਅਸੀਂ ਪਾਉਂਦੇ ਆਪੋ ਆਪਦੇ ਘਰਾਂ ਇਹਨਾਂ ਨੂੰ ਜਵਾਕਾਂ ਨੂੰ।
ਹੂੰ ਬੱਚੇ ਛੋਟੇ ਨੇ ਇਹਨਾਂ ਦੇ,
ਬੱਚੇ ਛੋਟੇ ਨੇਗੇ, ਬਸ ਪਤਾ ਬਾਪ ਵਿਚਾਰਾ ਹੈ ਜੀ, ਉਹ ਆਪ ਨਹੀਂ ਇਹ ਕਰ ਸਕਦੇ, ਤਾਂ ਝਾੜੂ ਪੋਚੇ ਕਰਦੀ ਨੇ ਜੀ ਕੁੜੀ ਵੀ ਮਾਂ ਵੀ।
ਮਤਲਬ ਕਿ ਆਪ ਬਣਾ ਨਹੀਂ ਸਕਦੇ ਮਕਾਨ। ਕੀ ਲੱਗਦਾ ਜਿਵੇਂ ਛੱਤਾਂ ਹਾਲਤ ਖਸਤਾ ਗਿਰ ਵੀ ਸਕਦੇ ਨੇ ਇਹ?
ਗਿਰ ਵੀ ਸਕਦੇ ਨੇ ਜੀ। ਸਾਨੂੰ ਸੋਚ ਰਹਿੰਦੀ ਰਾਤ ਨੂੰ ਵੀ ਇਹਨੇ ਕਿਤੇ ਹੁਣ ਡਿੱਗੀ ਹੁਣ ਡਿੱਗੀ, ਡਰਦੇ ਸੌਂਦੇ ਨਹੀਂ ਵਿਚਾਰੇ।
ਠੀਕ ਹੈ।
ਹਾਂ ਜੀ, ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਵੇ, ਇਹਨਾਂ ਦਾ ਘਰ ਪੈਣਾ ਚਾਹੀਦਾ ਗਾ।
Krishan Singh M C ward number ਸੋਲਾਂ ਤੋਂ ਜੀ। ਇਹ ਵੀ ਵਿਚਾਰੇ ਬਹੁਤ ਗਰੀਬ ਪਰਿਵਾਰ, ਇਹਨਾਂ ਦੇ ਫ- ਜਿਹੜੇ ਕਿ ਇਹਨਾਂ ਦੇ ਹਸਬੰਡ ਨੇ, ਉਹਨਾਂ ਦਾ ਨਾਮ ਵੀ ਕ੍ਰਿਸ਼ਨ ਹੈਗਾ, ਇਹਨਾਂ ਦਾ ਨਾਮ ਰਾਣੀ ਹੈਗਾ। ਬਾਕੀ ਬਹੁਤ ਗਰੀਬ ਪਰਿਵਾਰ ਚੋਂ ਨੇ ਇਹ। ਤਾਂ ਤਕਰੀਬਨ ਜੀ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਦੇ ਮਕਾਨ ਪਏ ਹੋਏ ਨੇਗੇ। ਅੱਜ ਮੇਰੇ ਹਿਸਾਬ ਨਾਲ ਤੀਹ ਕੁ ਸਾਲ ਪੁਰਾਣੇ ਮਕਾਨ ਨੇਗੇ, ਪਰ ਇੰਨੇ ਕੁ ਵਿਚਾਰਿਆਂ ਦੇ ਇਹਨਾਂ ਦੇ ਅ, ਮਾੜੇ ਹਾਲਾਤ ਨੇਗੇ ਵੀ ਇਹਨਾਂ ਤੋਂ ਅ, ਨਾ ਤਾਂ ਮਕਾਨ ਬਣੇ, ਨਾ ਹੀ ਇਹਨਾਂ ਦੇ ਘਰੇ ਆਪਾਂ ਕਹਿੰਦੇ ਵੀ ਰਾਸ਼ਨ ਨੂੰ ਵੀ ਪੈਸੇ ਨਹੀਂ। ਇਹਨਾਂ ਦੀ ਗੁੜੀਆ ਵੀ ਅ, ਥੋੜ੍ਹੇ ਪੈਸਿਆਂ ਕਰਕੇ ਵੀ, ਚਲੋ ਵੀ ਦਸ ਰੁਪਿਆਂ ਕਰਕੇ ਵੀ ਸਕੂਲਾਂ ਦੇ ਵਿੱਚੋਂ ਬੱਚੇ ਹਟੇ ਹੋਏ ਨੇਗੇ। ਤੇ ਅਸੀਂ ਤਾਂ ਕੁਝ ਪਹਿਲਾਂ ਵੀ ਇਹਨਾਂ ਨੇ ਭਰੇ ਹੋਏ ਸੀ ਫਾਰਮ, ਚਲੋ ਉਸ ਟਾਈਮ 'ਚ ਕੁਛ ਸਿਫਾਰਸ਼ੀ ਰਾਹੀਂ ਜਾਂ ਕਿਵੇਂ ਵੀ ਉਹਨਾਂ ਨੇ ਆਪੋ ਆਪਣੇ ਪਾਸ ਕਰਤੇ ਸੀਗੇ। ਪਰ ਅਸੀਂ ਹੁਣ ਇਹ ਇਹਨਾਂ ਦਾ ਪਹਿਲ ਦੇ ਆਧਾਰ ਤੇ ਅਸੀਂ ਈਓ ਸਾਹਿਬ ਨਾਲ ਗੱਲ ਕਰਕੇ ਤੇ ਪਟਿਆਲੇ ਤੇ ਪ੍ਰਧਾਨ ਜੀ ਨਾਲ ਗੱਲ ਕਰਕੇ ਅਸੀਂ ਜ਼ਰੂਰ ਇਹਨਾਂ ਦਾ ਸ- ਅ, ਸਭ ਤੋਂ ਪਹਿਲਾਂ ਇਹਨਾਂ ਦੇ ਪਾਸ ਕਰਵਾ ਪ- ਕਰਵਾਵਾਂਗੇ ਜਿਹੜੇ ਕਿ ਮਕਾਨ ਦੇ ਪੈਸੇ ਨੇ। ਮੈਂ ਵਾਰਡ ਨੰਬਰ ਸੋਲਾਂ ਤੋਂ ਹੁਣੇ ਐਮਸੀ ਬਣਿਆ, ਤਕਰੀਬਨ ਮੈਨੂੰ ਸੱਤ ਕੁ ਮਹੀਨੇ ਹੋਏ ਨੇਗੇ। ਪਰ ਇਹ ਚੀਜ਼ ਆ ਵੀ ਮੈਂ ਕਿਸੇ ਦੀ ਸਿਫਾਰਸ਼ ਨਹੀਂ, ਸਾਰਾ ਪਰਿਵਾਰ ਹੀ ਮੇਰਾ ਜੀ, ਕਿਉਂਕਿ ਜਦੋਂ ਆਪਾਂ ਨੂੰ ਸਾਰੇ ਪਰਿਵਾਰ ਨੇ ਜਿੱਤਿਆ ਤਾਂ ਪਰਿਵਾਰ ਮੇਰਾ ਹੈ। ਕਿਸੇ ਨੂੰ ਵੀ ਦਿੱਕਤ ਆਉਂਦੀ ਹੈ ਤਾਂ ਮੈਨੂੰ ਦਿੱਕਤ ਆਉਂਦੀ ਹੈਗੀ। ਤਾਂ ਇਸੇ ਕਰਕੇ ਅਸੀਂ ਸਭ ਤੋਂ ਪਹਿਲਾਂ ਜਿਹੜੇ ਵੀ ਅ, ਨਹੀਂ ਮਕਾਨ ਪਾ ਸਕਦੇ, ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਪੈਸੇ ਪਾਸ ਕਰਵਾਵਾਂਗੇ। ਮੇਰੀ ਕੱਲ੍ਹ ਵੀ ਈਓ ਸਾਹਿਬ ਨਾਲ ਗੱਲ ਹੋਈ ਹੈਗੀ, ਈਓ ਸਾਹਿਬ ਨੇ ਵਿਸ਼ਵਾਸ ਦਿੱਤਾ, ਨਾਲ ਦੀ ਨਾਲ ਪਟਿਆਲੇ ਫੋਨ ਕੀਤਾ ਉਹਨਾਂ ਨੇ ਵੀ ਜਿਹੜੇ ਕਿ ਇਹਨਾਂ ਮਹਿਕਮੇ ਨੇਗੇ ਉਹ ਦੋ ਚਾਰ ਦਿਨਾਂ ਚ ਆਉਣ ਵਾਲੇ ਨੇ, ਆਪਾਂ ਇਹਨਾਂ ਦੇ ਪੈਸੇ ਜਲਦੀ ਪਾਸ ਕਰਵਾਵਾਂਗੇ। ਦੇਖੋ, ਮੈਨੂੰ ਹੁਣੇ ਪਤਾ ਲੱਗਿਆ ਵੀ ਬੇਟੀ ਪੜ੍ਹਨੋਂ ਹਟ ਗਈ ਹੈਗੀ। ਅ, ਜਿੰਨੀ ਸਹਾਇਤਾ ਹੋ ਸਕੀ ਮੈਂ ਐਡਮਿਸ਼ਨ 'ਚ ਵੀ ਕਰਵਾਉਂਗਾ, ਜਿੰਨਾ ਹੋ ਸਕਿਆ ਮੈਂ ਇਹਨਾਂ ਨੂੰ ਕੋਈ ਵੀ ਕਾਪੀ ਪੈਨ ਬੁੱਕਾਂ ਦੀ ਲੋੜ ਹੈ, ਮੈਂ ਇਹਨਾਂ ਦੇ ਨਾਲ ਖੜ੍ਹਾ, ਮੈਂ ਇਹਨਾਂ ਨੂੰ ਹਰ ਇੱਕ ਚੀਜ਼ ਦਾ ਸਹਾਰਾ ਜਿੰਨਾ ਕੁ ਜਿੰਨਾ ਕੁ ਜੋਗਿਆ ਹੋਇਆ ਆਪਾਂ ਲਾਵਾਂਗੇ। ਬਾਕੀ ਜੇ ਕੋਈ ਵੀ ਸੰਸਥਾ ਨੇ ਗਿਆ, ਜਿੰਨੀਆਂ ਵੀ ਸੰਸਥਾ ਨੇ ਸ਼ਹਿਰ ਦੇ ਵਿੱਚ, ਚਲੋ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਕੇ ਚਲੋ ਇਹਨਾਂ ਦੀ ਜਿਹੜੀ ਕਿ ਗੁੜੀਆ ਦੀ ਲਾਈਫ ਆ ਬਣ ਜਾਣੀ ਹੈ, ਕਿਉਂਕਿ ਜੇ ਪੜ੍ਹਾਈ ਕਰਾਉਣ ਜੀ, ਕਿਉਂਕਿ ਆਪਾਂ ਜਦੋਂ ਕਿ ਆਪਾਂ ਵੋਟਾਂ ਲੈਣੀ ਹੁੰਦੇ ਨੇ ਉਦੋਂ ਆਪਾਂ ਵੱਡੇ ਵੱਡੇ ਅੱਖਰਾਂ 'ਚ ਲਿਖ ਦਿੰਦੇ ਹੈਗੇ ਮੇਰਾ ਵਾਰਡ ਮੇਰਾ ਪਰਿਵਾਰ। ਉਦੋਂ ਬਾਅਦ 'ਚ ਆਪਾਂ ਇਹਨਾਂ ਨੂੰ ਕੀ ਕਹਿੰਦੇ ਹੁੰਦੇ ਹੈਗੇ ਵੀ ਇਹ ਲੋਕ ਇਹ ਲੋਕ ਨਹੀਂ, ਇਹ ਆਪਦਾ ਪਰਿਵਾਰ ਹੈ ਜੀ ਜਿਨ੍ਹਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਹੁੰਦੀਆਂ ਨੇਗੀਆਂ। ਤਾਂ ਇਸੇ ਕਰਕੇ ਅਸੀਂ ਆਪਦੇ ਪਰਿਵਾਰ ਦਾ ਆਪ ਧਿਆਨ ਰੱਖ ਰਹੇ ਹਾਂ ਜੀ। ਪਰ ਸਰਕਾਰ ਤੋਂ ਇਹੀ ਮੰਗ ਹੈ ਕਿ ਵੀ ਇਹ ਜਿਹੜੇ ਵੀ ਸਾਡਾ ਪਰਿਵਾਰ ਹੈ ਸਾਰਿਆਂ ਦਾ ਜੋ ਵੀ ਹੈ, ਜਿੰਨਾ ਵੀ ਹੋ ਸਕਦਾ ਉਹਦੀ ਵੱਧ ਤੋਂ ਵੱਧ ਮਦਦ ਕਰੀ ਜਾਵੇ।